ਗੁਰਦੁਆਰਾ ਸ੍ਰੀ ਚਰਨ ਕਵਲ ਸਾਹਿਬ ਮਾਚੀਵਾੜਾ ਸਾਹਿਬ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਆਮਦ ਦੀ ਯਾਦ ਦੇ ਵਿੱਚ ਮਾਚੀਵਾੜਾ ਸਾਹਿਬ ਦਾ ਜੋੜ ਮੇਲ ਜਿਸ ਨੂੰ ਸਿੰਘ ਸਭਾ ਵੀ ਕਿਹਾ ਜਾਂਦਾ ਹੈ 22 ਦਸੰਬਰ ਤੋਂ ਸ਼ੁਰੂ ਹੋ ਕੇ 24 ਦਸੰਬਰ ਤੱਕ ਚੱਲੇਗੀ ਇਸ ਸਬੰਧ ਦੇ ਵਿੱਚ ਸ੍ਰੀ ਗੁਰਦੁਆਰਾ ਸਾਹਿਬ ਦੇ ਮੈਨੇਜਮੈਂਟ ਕਮੇਟੀ ਦੇ ਵੱਲੋਂ ਤਿਆਰੀਆਂ ਪੂਰੀਆਂ ਕੀਤੀਆਂ ਗਈਆਂ ਨੇ ਅਤੇ ਸ੍ਰੀ ਗੁਰਦੁਆਰਾ ਸਾਹਿਬ ਵਿਖੇ ਸੰਗਤਾਂ ਦੀ ਭਾਰੀ ਧੀੜ ਹੋਣ ਲੱਗ ਪਈ ਹੈ ਇਸ ਬੰਦ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਨੇ ਇਸ ਸਬੰਧੀ ਪੂਰੇ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਹੈ ਤੇ ਜਾਣਕਾਰ ਦਿੰਦਿਆਂ ਦੱਸਿਆ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਆਮਦ ਦੀ ਯਾਦ ਦੇ ਵਿੱਚ ਮਾਚੀਵਾੜਾ ਸਾਹਿਬ ਦਾ ਜੋੜ ਮੇਲ 23 ਦਸੰਬਰ ਤੋਂ ਸ਼ੁਰੂ ਹੋ ਕੇ 25 ਦਸੰਬਰ ਤੱਕ ਚੱਲੇਗਾ ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਆਪਣੇ ਦੋ ਵੱਡੇ ਸਾਹਿਬਜ਼ਾਦੇ ਅਤੇ ਕੁਝ ਸਿੰਘਾਂ ਦੀ ਸ਼ਹੀਦੀ ਤੋਂ ਬਾਅਦ ਚਮਕੌਰ ਦੀ ਗੜੀ ਤੋਂ ਰਾਤ ਨੂੰ ਚਾਲੇ ਪਾ ਕੇ ਚੂਹੜਪੁਰ ਵਿਖੇ ਪਹੁੰਚ ਕੇ ਅਤੇ ਕਚੜੇ ਹੇਠਾਂ ਵਿਸ਼ਰਾਮ ਕੀਤਾ ਉਸ ਤੋਂ ਬਾਅਦ ਮਾਚੀਵਾੜਾ ਦੇ ਜੰਗਲਾਬਲ ਤੁਰ ਪਏ ਅਤੇ ਮਾਚੀਵਾੜਾ ਦੇ ਗੁਲਾਬੀ ਅਤੇ ਪੰਜਾਬੇ ਦੇ ਖੂਹ ਤੇ ਪਹੁੰਚ ਗਏ ਅਤੇ ਖੂਹ ਤੋਂ ਮਿੱਟੀ ਦੀ ਟਿੰਡ ਲੈ ਕੇ ਜੰਡ ਦੇ ਦਰਖਤ ਦੇ ਹੇਠ ਟਿੰਡ ਨੂੰ ਸਰਾਣਾ ਬਣਾ ਕੇ ਆਰਾਮ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੋਜੀ ਪ੍ਰੀਤਮ ਬਾਦਸ਼ਾਹ ਦਰਵੇਸ਼ ਅੰਮ੍ਰਿਤ ਕੇ ਦਾਤੇ ਸ਼ਮਸ਼ੀਰੇ ਬਹਾਦਰ ਸੰਤ ਸਿਪਾਈ ਪੰਥ ਦੇ ਰਖਕ ਖਾਲਸੇ ਦੇ ਪਿਤਾ ਆਨੰਦਪੁਰ ਦੇ ਵਾਸੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਇਤਿਹਾਸਕ ਸਥਾਨ ਤੇ ਹਾਜ਼ਰੀਆਂ ਭਰ ਰਹੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ 6 ਸਨ 1704 ਦੀ ਅੱਧੀ ਰਾਤ ਨੂੰ ਨੰਦਗੜ ਦਾ ਕਿਲਾ ਛੱਡਿਆ ਚਮਕੌਰ ਦੀ ਗੜੀ ਵਿੱਚ ਲਖਤੇ ਜਿਗਰ ਬਾਬਾ ਅਜੀਤ ਸਿੰਘ ਬਾਬਾ ਜੁਹਾਰ ਸਿੰਘ ਜਿਨ੍ਹਾਂ ਦੀਆਂ ਸਤਗੁਰੂ ਸੱਚੇ ਪਾਤਸ਼ਾਹ ਨੇ ਸ਼ਹਾਤਾ ਸਤਗੁਰੂ ਜੀ ਦੇ ਹੁਕਮ ਨਾਲ ਹੋਈਆਂ ਪੰਜ ਪਿਆਰਿਆਂ ਵਿੱਚੋਂ ਪਿਆਰੇ ਭਾਈ ਹਿੰਮਤ ਸਿੰਘ ਪਿਆਰੇ ਭਾਈ ਮੋਹਕਮ ਸਿੰਘ ਪਿਆਰੇ ਭਾਈ ਸਾਹਿਬ ਸਿੰਘ ਇਹਨਾਂ ਦੀਆਂ ਸ਼ਹਾਤਾਵਾਂ ਹੋਈਆਂ 40 ਮੁਕਤਿਆ ਨੇ ਆਪਾ ਵਾਰਿਆ ਪੰਥ ਦਾ ਹੁਕਮ ਮੰਨ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਗੜੀ ਛੱਡੀ ਪਰ ਦੁਸ਼ਮਣ ਨੂੰ ਵੰਗਾਰ ਕੇ ਮਹਾਰਾਜ ਜੀ ਤੁਰੇ ਕਿ ਪੀਰੇ ਹਿੰਦ ਮੇ ਰਵੰਦ ਕਿ ਹਿੰਦ ਦਾ ਪੀਰ ਚੱਲਿਆ ਜਿੱਥੇ ਤਾੜੀ ਮਾਰੀ ਉੱਥੇ ਗੁਰਦੁਆਰਾ ਤਾੜੀ ਸਾਹਿਬ ਸੋਭਾਇਮਾਨ ਹੈ ਵਿਦਵਾਨ ਇਸੇ ਕਰਕੇ ਕਹਿੰਦਾ ਹੈ ਬਸ ਪੰਥ ਬਸ ਇੱਕ ਤੀਰਥ ਹੈ ਯਾਤਰਾ ਕੇ ਲਈਏ ਕਟਾਏ ਬਾਪ ਨੇ ਬੇਟੇ ਜਹਾ ਧਰਮ ਕੇ ਲਈਏ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪੰਥ ਦਾ ਹੁਕਮ ਮੰਨ ਕੇ ਜੰਗਲੀ ਸਫਰ ਸੀ ਆਤ ਦੀ ਸਰਦੀ ਦਾ ਵੀ ਕਹਿਰ ਸੀ ਨੰਗੇ ਪੈਰੀ ਸਤਗੁਰੂ ਜੰਗਲੀ ਸਫਰ ਕਰਦੇ ਹੋਏ ਪੈਰਾਂ ਵਿੱਚ 16 ਚੁੱਬੀਆਂ ਰੋੜ ਚੁੱਬੇ ਜਾਮਾ ਮਹਾਰਾਜ ਦਾ ਲੀਰੋ ਲੀਰ ਹੋ ਗਿਆ ਸਾਹਮਣੇ ਖੂਹ ਸਾਹਿਬ ਹੈ ਨਿਸ਼ਾਨੀ ਜਿੱਥੇ ਸਤਗੁਰੂ ਨੇ ਪਹੁੰਚ ਕੇ ਜਲ ਛਕਿਆ ਫਿਰ ਖੂਹ ਵਿੱਚੋਂ ਪਾਣੀ ਕੱਢਣ ਵਾਲੀ ਟਿੰਡ ਲੈ ਕੇ ਇਸ ਝੰਡ ਸਾਹਿਬ ਦੇ ਹੇਠਾਂ ਜਿਸ ਹਰੇ ਭਰੇ ਝੰਡ ਸਾਹਿਬ ਦਾ ਅੱਜ ਵੀ ਆਪਾਂ ਦਰਸ਼ਨ ਕਰ ਰਹੇ ਹਾਂ ਬਾਜਾਂ ਵਾਲੇ ਸਤਗੁਰੂ ਜੀ ਨੇ ਆਰਾਮ ਕੀਤਾ ਕਿਉਂਕਿ 6 ਪੋ ਦੀ ਸਾਰੀ ਰਾਤ ਜਾਗਦਿਆਂ ਹੋ ਗਈ ਸੀ 7 ਪੋ ਦੀ ਸਾਰੀ ਰਾਤ ਜਾਗੇ 8 ਪੋ ਸਾਰੀ ਰਾਤ ਸਫ਼ਰ ਕੀਤਾ ਜਿਸ ਕਰਕੇ ਮਹਾਰਾਜ ਦਾਤਾਰ ਪਿਤਾ ਨੇ ਇੱਥੇ ਆ ਕੇ ਫਿਰ ਆਰਾਮ ਕੀਤਾ ਹੈ ਹੱਥ ਵਿੱਚ ਸ਼ਮਸ਼ੀਰ ਨੂੰ ਲੈ ਕੇ ਦਿਲ ਵਿੱਚ ਪੰਥ ਦੀ ਪੀੜ ਨੂੰ ਲੈ ਕੇ ਰੱਖ ਕੇ ਸੁੱਤਾ ਟਿੰਡ ਸਿਹਰਾਣੇ ਮੇਵਾਰ ਕੇ ਆਇਆ ਤੇਰੇ ਬਾਣੇ ਅਜੀਤ ਜੁਝਾਰ ਨੇ ਪਾਏ ਸ਼ੀਦੀ ਬਾਣੇ ਬਿਆਨ ਨਹੀਂ ਹੁੰਦੇ ਦੁਖੜੇ ਤੇਰੇ ਵਿੰਨੇ ਚਰਨ ਕੰਡਿਆਂ ਤੇਰੇ ਤੱਕ ਕੇ ਸਤਲੁਜ ਦਾ ਕਿਨਾਰਾ ਸੌਂਗਿਆ ਬਾਜਾਂ ਵਾਲਾ ਪਿਆਰਾ ਮਹਾਰਾਜ ਟਿੰਡ ਦਾ ਸਰਾਨਾ ਲਾ ਕੇ ਸੁੱਤੇ ਵਿਛੜੇ ਤਿੰਨ ਸਿੰਘ ਪਿਆਰੇ ਭਾਈ ਧਰਮ ਸਿੰਘ ਭਾਈ ਦਇਆ ਸਿੰਘ ਭਾਈ ਮਾਨ ਸਿੰਘ ਸਤਿਗੁਰੂ ਨੂੰ ਇੱਥੇ ਮਿਲੇ ਜਦੋਂ ਚਰਨ ਪਰਸੇ ਸਤਿਗੁਰੂ ਜੀ ਦੀ ਸਰੀਰਕ ਜਿਹੜੀ दशा ਸੀ ਦੇਖੀ ਤਾਂ ਆਖਿਆ ਮਹਾਰਾਜ ਤੁਸੀਂ ਕਿਹੜੇ ਚੋਜ ਵਰਤਾ ਰਹੇ ਹੋ ਸਤਿਗੁਰੂ ਨੇ ਫਿਰ ਆਪਣੀ ਅੰਦਰਲੀ ਆਤਮਿਕ ਅਡੋਲਤਾ ਨੂੰ ਇਸ ਸ਼ਬਦ ਵਿੱਚ ਵਰਣਨ ਕੀਤਾ ਹੈ ਖਿਆਲ ਪਾਤਸ਼ਾਹੀ ਦਸਵੀਂ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ ਤੁਧ ਬਿਨ ਰੋਗ ਰਜਾਈਆਂ ਦਾ ਉਡਣ 나ਗ ਨਿਵਾਸਾਂ ਦੇ ਰਹਿਣਾ ਸੂਲ ਸਰਾਹੀ ਖੰਜਰ ਪਿਆਲਾ ਬਿੰਗ ਕਸਾਈਆਂ ਦਾ ਸਹਿਣਾ ਯਾਰੜੇ ਦਾ ਸਾਨੂੰ ਸੱਥਰ ਚੰਗਾ ਪਟਖੇੜਿਆਂ ਦਾ ਰਹਿਣਾ ਗੁਰੂ ਗੋਬਿੰਦ ਸਿੰਘ ਸਾਹਿਬ ਆਪਣੀ ਆਤਮਿਕ ਅਡੋਲਤਾ ਤੇ ਅੰਦਰ ਦੀ ਚੜ੍ਹਦੀ ਕਲਾ ਇਹ ਸ਼ਬਦ ਦੇ ਵਿੱਚ ਵਰਣਨ ਕਰ ਰਹੇ ਸਨ ऐसे दिन दयाल पाछा सतगुरु जी ਨੂੰ ਇਥੋਂ ਫਿਰ ਭਾਈ ਗੁਲਾਬਾ ਭਾਈ ਪੰਜਾਬਾ ਬੜੀ ਸ਼ਰਧਾ ਨਾਲ ਆਪਣੇ ਘਰ ਲੈ ਕੇ ਗਏ ਜਿੱਥੇ ਅੱਜ ਗੁਰਦੁਆਰਾ ਚੁਬਾਰਾ ਸਾਹਿਬ ਸੁਭਾਇਮਾਨ ਹੈ ਪਹਿਲਾਂ ਇੱਥੇ ਚਰਨ ਪਾਏ ਸਤਿਗੁਰੂ ਨੇ ਗੁਰਦੁਆਰਾ ਚਰਨ ਕਮਲ ਸਹਿ ਮਾਛੀਵਾੜਾ ਸਾਹਿਬ ਜੰਗਲਾਂ ਨੂੰ ਭਾਗ ਲਾਏ ਮਹਾਰਾਜ ਨੇ ਫਿਰ ਜਿੱਥੇ ਘਰ ਲੈ ਕੇ ਗਏ ਗੁਰਦੁਦਵਾਰਾ ਚੁਬਾਰਾ ਸਾਹਿਬ ਬਹੁਤ ਸੇਵਾ ਕੀਤੀ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਦਾਤਾਰ ਪਿਤਾ ਗੁਰਦੇਵ ਜੀ ਨੇ ਮਾਤਾ ਫਿਰ ਹਰਦਾਈ ਨੂੰ ਯਾਦ ਕੀਤਾ ਜੋ ਬਸਤਰ ਹੱਥੀ ਤਿਆਰ ਕਰਕੇ ਮਹਾਰਾਜ ਜੀ ਨੂੰ ਭੇਟ ਕਰਦੀ ਸੀ ਤਾਂ ਮਾਤਾ ਹਰਦਾਈ ਨੇ ਆ ਕੇ ਬਸਤਰ ਪੇਟ ਕੀਤੇ ਤੀਸਰੇ ਦਿਨ ਉਸਨੇ ਵੀ ਆਪਣਾ ਜੀਵਨ ਸਫਲਾ ਕੀਤਾ ਅਕਾਲ ਪੁਰਖ ਦੇ ਘਰ ਪ੍ਰਵਾਨ ਹੋਏ ਜਿੱਥੇ ਚਬਾਰਾ ਸਾਹਿਬ ਉੱਥੇ ਉਹ ਮੱਟ ਦੇ ਵੀ ਅੱਜ ਆਪਾਂ ਨੂੰ ਦਰਸ਼ਨ ਹੁੰਦੇ ਨੇ ਜਿਸ ਮੱਟ ਵਿੱਚ ਵਾਜਾਂ ਵਾਲੇ ਸਤਿਗੁਰੂ ਦੇ ਬਸਤਰ ਰੰਗੇ ਗਏ ਸਨ ਜੋ ਮਾਤਾ ਹਰਦਈ ਨੇ ਭੇਟ ਕੀਤੇ ਸਨ। ਤੇ ਆਰੇ ਭਾਈ ਗਨੀਖਾਂ ਨਬੀ ਖਾਂ ਘੋੜਿਆਂ ਦੇ ਸੌਦਾਗਰ ਕਲਗੀਧਰ ਪਾਤਸ਼ਾਹ ਦਾ ਮਾਛੀਵਾੜੇ ਆਉਣਾ ਸੁਣ ਕੇ ਬੇਨਤੀ ਕਰਨ ਆਏ ਮਹਾਰਾਜ ਸਾਡੇ ਘਰ ਚਰਨ ਪਾਓ। ਗੁਰੂ ਜੀ ਨੂੰ ਉਹਨਾਂ ਨੇ ਪਨਾਹ ਦਿੱਤੀ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਦੋ ਰਾਤ ਉਹਨਾਂ ਦੇ ਘਰ ਬਤੀਤ ਕੀਤੀਆਂ ਹਨ। ਭਾਈ ਗਨੀ ਖਾਂ ਪਾਈ ਨਬੀ ਖਾਂ ਜਦੋਂ ਪੈਰੇ ਸਖਤ ਹੁੰਦੇ ਦੇਖੇ ਤਾਂ ਫਿਰ ਬੇਨਤੀ ਕੀਤੀ ਮਹਾਰਾਜ ਤੁਸੀਂ ਸਾਡੇ ਉੱਚ ਦੇ ਪੀਰ ਬਣੋ ਮਹਾਰਾਜ ਨੇ ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਨੀਲੇ ਵਸਤਰ ਪਹਿਨ ਕੇ ਕੇਸ ਪਿੱਛੇ ਨੂੰ ਖੁੱਲੇ ਰੱਖ ਕੇ ਦਸਤਾਰਾ ਬੰਨ੍ਹ ਕੇ ਨੀਲੇ ਵਸਤਰ ਪਾ ਕੇ ਪਲੰਗ ਤੇ ਗੁਰੂ ਜੀ ਵਿਰਾਜਮਾਨ ਹੋਏ ਭਾਈ ਗਨੀ ਖਾਂ ਪਾਈ ਨਬੀ ਖਾਂ ਨੇ ਪਲੰਗ ਦੇ ਅਗਲੇ ਮੋਢਿਆਂ ਅਗਲੇ ਪਾਵਿਆਂ ਨੂੰ ਮੋਢਾ ਦਿੱਤਾ ਪਿਛਲੇ ਪਾਵਿਆਂ ਨੂੰ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਨੇ ਮੋਢਾ ਦਿੱਤਾ ਭਾਈ ਮਾਨ ਸਿੰਘ ਨੇ ਚੋਰ ਸਾਹਿਬ ਕੀਤਾ ਜਦੋਂ ਮਾਛੀਵਾੜੇ ਤੋਂ ਪੁੱਛ ਦਾ ਪੀਰ ਬਣਾ ਕੇ ਮਹਾਰਾਜ ਜੀ ਨੂੰ ਲੈ ਕੇ ਗਏ ਤਾਂ ਦਿਲਾਵਰ ਖਾਨਾ ਦੇ ਥਾਣੇਦਾਰ ਨੇ ਨਾਕਾਬੰਦੀ ਕੀਤੀ ਹੋਈ ਸੀ ਸਾਰਿਆਂ ਦੀ ਤਲਾਸ਼ੀ ਲਈ ਜਾਂਦੀ ਸੀ ਕਿਸੇ ਨੂੰ ਜਾਣ ਨਹੀਂ ਸੀ ਦਿੱਤਾ ਜਾਂਦਾ ਫਿਰ ਗੁਰੂ ਜੀ ਨੂੰ ਜਦੋਂ ਰੋਕਿਆ ਗਿਆ ਤਾ ਭਾਈ ਗਨੀ ਖਾਨੇ ਬੜੀ ਦ੍ਰਿੜਤਾ ਨਾਲ ਕਿਹਾ ਸਾਡੇ ਪੀਰ ਹਨ ਉੱਚ ਦੇ ਪੀਰ ਹਨ ਪੀਰਾਂ ਦੇ ਪੀਰ ਹਨ ਅੱਲਾ ਦਾ ਨੂਰ ਹਨ ਦਲਾਵਰ ਖਾਨ ਦਾ ਮਨ ਪਰੇਸ਼ਾਨੀ ਹੋਇਆ ਕਹਿਣ ਲੱਗਾ ਮੈਂ ਕਾਜੀ ਬੁਲਾਵਾਂਗਾ شناخت ਵਾਸਤੇ ਫਿਰ ਕਾਜੀ ਬੁਲਾਏ ਗਏ ਨੂਰਪੁਰ ਦਾ ਅਨਾਇਤ ਅਲੀ ਕਾਜੀ ਆਇਆ ਸਨੋ ਪਿੰਡ ਦਾ ਨੂਰ ਮੁਹੰਮਦ ਕਾਜੀ ਆਇਆ ਦੋਵਾਂ ਕਾਜ਼ੀਆਂ ਨੇ ਪਛਾਣ ਲਿਆ ਬਿਮਾਰਾ ਜੋ ਉੱਚ ਦੇ ਪੀਰ ਦੇ ਰੂਪ ਵਿੱਚ ਸਫਰ ਵਿੱਚ ਹਨ ਪ੍ਰੇਮ ਭਾਵ ਨਾਲ ਕਿਹਾ ਮਹਾਰਾਜ ਸਤਿਗੁਰੂ ਤੁਹਾਡੇ ਚੋਜ ਹਨ ਭਾਵਨਾ ਨਾਲ ਉਹਨਾਂ ਨੇ ਫਿਰ ਦਲਾਵਰ ਖਾਨ ਨੂੰ ਕਿਹਾ ਇਹਨਾਂ ਦਾ ਇੱਕ ਇੱਕ ਬੋਲ ਪੂਰਾ ਹੁੰਦਾ ਹੈ ਜਿਹੜੇ ਉੱਚ ਦੇ ਪੀਰ ਦੇ ਦਲਾਵਰ ਖਾਨ ਦਰਸ਼ਨ ਕਰ ਰਹੇ ਹਨ ਇਹਦਾ ਇੱਕ ਇੱਕ ਇਹਨਾਂ ਦਾ ਬੋਲ ਬੜਾ ਬਲਸ਼ਾਲੀ ਹੈ ਬਚਨ ਪੂਰੇ ਹੁੰਦੇ ਨੇ ਐਵੇਂ ਕੋਈ ਸ਼ਰਾਪ ਨਾ ਲੈ ਬੈਠੇ ਦਲਾਵਰ ਖਾਨ ਨੇ ਫਿਰ ਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਕਾਜ਼ੀਆਂ ਦੇ ਕਹਿਣ ਤੇ ਸ਼ਨਾਖਤ ਹੋਣ ਤੋਂ ਬਾਅਦ ਵਿਦਾ ਕੀਤਾ ਉੱਥੇ ਗੁਰਦੁਆਰਾ ਕਿਰਪਾਨਪੀਟ ਸਾਹਿਬ ਸੁਭਾਏਮਾਨ ਹੈ 사ਤ ਸੰਗਤ ਜੀ ਹਾਓ ਸੰਖੇਪ ਇਤਿਹਾਸਾਂ ਜਾ ਕੀਤਾ ਹੈ ਕੱਲ ਨੂੰ 22 ਤਰੀਕ ਹੈ ਗੁਰਦੁਆਰਾ ਝਾੜ ਸਾਹਿਬ ਤੋਂ ਸੁੰਦਰ ਨਗਰ ਕੀਰਤਨ ਸਜਾ ਕੇ ਗੁਰੂ ਗ੍ਰੰਥ ਸਾਹਿਬ ਦੀ ਛਤਰ ਸ਼ਾਯਾ ਹੇਠ ਮਾਛੀਵਾੜਾ ਸਾਹਿਬ ਆਉਣਾ ਹੈ 10 ਵਜੇ ਉੱਥੋਂ ਚਾਲੇ ਪਾਏ ਜਾਣੇ ਹਨ ਸ਼ਾਮ ਨੂੰ ਇੱਥੇ ਸੰਪੂਰਨਤਾ ਹੈ 23 ਤਰੀਕ ਸਾਰਾ ਦਿਨ ਦੀਵਾਨ ਸਜਰੇ ਹਨ ਰਾਤ ਨੂੰ ਕਵੀ ਦਰਬਾਰ ਸਜਦਾ ਹੈ ਢਾਡੀ ਜਥੇ ਪ੍ਰਚਾਰਕ ਸਹਿਬਾਨ ਗੁਰੂ ਜਸ ਸਰਵਣ ਕਰਵਾਉਂਦੇ ਹਨ ਸਨਿਮਰ ਬੇਨਤੀ ਹੈ ਪਰਿਵਾਰਾਂ ਸਮੇਤ ਹਾਜ਼ਰੀਆਂ ਭਰੀਏ 23 ਤਰੀਕ ਰਾਤ ਦੇ ਦੀਵਾਨਾਂ ਵਿੱਚ ਪੰਥ ਦੇ ਵਿਦਵਾਨ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ ਗੁਰਮਤ ਵਿਚਾਰਾਂ ਨਾਲ ਜੋੜਨ ਵਾਸਤੇ ਪਹੁੰਚ ਰਹੇ ਹਨ ਸਰਵਾਸ਼ੇਵਾ ਵਾਲੇ ਮਹਾਂਪੁਰਖਾਂ ਵੱਲੋਂ ਵੀ 24 ਤਰੀਕ ਦੇ ਰਾਤ ਦੇ ਦੀਵਾਨ 7 ਵਜੇ ਤੋਂ ਲੈ ਕੇ ਰਾਤ ਦੇ 11 ਵਜੇ ਤੱਕ ਗੁਰਦੁਆਰਾ ਪਾਈ ਗਨੀਖਾਨ ਨਵੀਖਾਨ ਸਹਿ ਵਿਖੇ ਵੀ ਦੀਵਾਨ ਸਜਾਏ ਜਾ ਰਹੇ ਹਨ ਇਹਨਾਂ ਗੁਰਮਤ ਸਮਾਗਮਾਂ ਵਿੱਚ ਆਓ ਹਾਜ਼ਰੀਆਂ ਭਰੀਏ ਬੱਚਿਆਂ ਨੂੰ ਵੀ ਆਪਣੇ ਵਿਰਸੇ ਨਾਲ ਇਤਿਹਾਸ ਨਾਲ ਜੋੜੀਏ ਆਪ ਵੀ ਜੁੜੀਏ ਵੱਧ ਤੋਂ ਵੱਧ ਬਾਣੀ ਪੜੀਏ ਗੁਰੂ ਵਾਲੇ ਬਣੀਏ ਅਮਰ ਸ਼ਾਕੇ ਚੜ੍ਹਦੀ ਕਲਾ ਵਾਲਾ ਜੀਵਨ ਬਿਤਾਈਏ ਸਬਦ ਦਾ ਧੰਨਵਾਦ ਚੈਨਲ ਵਾਲੇ ਵੀਰਾਂ ਦਾ ਵੀ ਧੰਨਵਾਦ ਭੁੱਲਾਂ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ